ਹੈਲੋ, ਸਤਿ ਸ਼੍ਰੀ ਅਕਾਲ ਜੀ। ਮਾਈਸੈਲਫ ਕਰਨਜੀਤ ਸਿੰਘ ਤੇ ਮੇਰੇ ਵਾਈਫ ਨੇ ਹਰਜਿੰਦਰ ਕੌਰ। ਐਕਚੁਅਲੀ ਅਸੀਂ ਹਰਿਆਣਾ ਤੋਂ ਬਿਲੋਂਗ ਕਰਨੇ ਆ, Kurukshetra ਡਿਸਟ੍ਰਿਕਟ ਤੋਂ। ਸੋ ਸਾਡੀ ਮੈਰਿਜ ਨੂੰ ਕਾਫੀ ਲੰਬਾ ਟਾਈਮ ਹੋ ਗਿਆ ਸੀ, ਨੀਅਰ ਅਬਾਊਟ thirteen year, ਤੇ ਹੁਣ ਤੱਕ ਕੋਈ ਕਨਸੀਵ ਨਹੀਂ ਸੀ ਕੀਤਾ ਮੇਰੀ ਵਾਈਫ ਨੇ। ਅਸੀਂ ਆਲ ਇੰਡੀਆ ਦੇ ਕਾਫੀ ਜਗ੍ਹਾ ਤੋਂ ਟਰਾਈ ਕੀਤਾ, ਬਟ ਅਨਸਕਸੈਸਫੁਲ ਰਹੇ। ਸੋ ਮੈਨੀ ਮੈਨੀ thanks. ਫਿਰ ਸਾਨੂੰ ਸਾਡੇ ਕਿਸੇ ਨੌਨ ਨੇ, ਸਾਡੇ ਐਕਚੁਅਲੀ ਸਾਡੇ ਗੁਰੂ ਪੀਰ ਨੇ, ਜਿਨ੍ਹਾਂ ਨੇ ਸਾਨੂੰ Neelam Hospital ਬਾਰੇ ਦੱਸਿਆ, ਕਹਿੰਦੇ ਉੱਥੇ ਜਾਓ।
Neelam hospital.
ਵਿਜ਼ਿਟ ਕੀਤਾ, ਸਾਨੂੰ ਇਹਨਾਂ ਦੀ ਐਂਟਰੀ ਤੋਂ ਹੀ ਕੁਛ ਪੋਜ਼ੀਟਿਵ ਵਾਈਬਸ ਆਉਣੀਆਂ ਸ਼ੁਰੂ ਆ ਗਈਆਂ, ਜਿੱਦਾਂ ਪ੍ਰਮਾਤਮਾ ਨੇ ਕਿਰਪਾ ਕਰਨੀ ਹੁੰਦੀ ਹੈ। ਉਸ ਤੋਂ ਬਾਅਦ ਸ਼ਿਖਾ ਗੁਪਤਾ ਮੈਮ ਨੂੰ ਮਿਲੇ, ਕਾਫੀ ਪੋਜ਼ੀਟਿਵ ਰਿਸਪੌਂਸ ਇਹਨਾਂ ਦੇ ਰਹੇ। ਉਸ ਤੋਂ ਬਾਅਦ ਸਾਡਾ treatment ਚੱਲਿਆ ਇੱਕ ਦੋ ਸਾਲ। ਹਰ ਇੱਕ ਸਟੈਪ 'ਤੇ ਮੈਮ ਨੇ ਸਾਨੂੰ ਬਹੁਤ ਸਪੋਰਟ ਕੀਤਾ ਔਰ ਇਮੋਸ਼ਨਲੀ ਵੀ, ਵੈਸੇ ਵੀ ਸਾਨੂੰ ਬਹੁਤ ਸਪੋਰਟ ਕੀਤਾ ਵੀ ਤੁਸੀਂ treatment ਵਿੱਚ ਔਰ ਸਟਾਫ ਦੀ ਕਿਸੇ ਵੀ ਉਹਦੇ 'ਚ ਕੋਈ ਕਮੀ ਨਹੀਂ ਰਹੀ। ਤੇ
ਔਰ ਇੱਥੇ ਦਾ ਸਟਾਫ ਵੀ ਬਹੁਤ ਵਧੀਆ ਹੈ। ਜੋ ਵੀ ਅਸੀਂ ਫੋਨ 'ਤੇ ਵੀ ਕੋਈ ਕੁਐਰੀ ਹੋਣੀ, ਇਹਨਾਂ ਨੇ ਫੋਨ 'ਤੇ ਵੀ ਸਾਨੂੰ ਦੱਸਿਆ ਹੈ। ਕੋਈ ਸਾਨੂੰ ਪ੍ਰੋਬਲਮ ਨਹੀਂ ਆਈ ਕਿਸੇ ਤਰ੍ਹਾਂ ਦੀ ਵੀ। ਅਤੇ ਅੱਜ ਫਾਈਨਲੀ।
ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਫਾਈਨਲੀ ਇਹਨਾਂ ਦੀ ਇੰਨੀ ਸਪੋਰਟ, ਇੱਕ ਚਮਤਕਾਰ ਹੋਇਆ ਸਾਡੀ ਲਾਈਫ ਵਿੱਚ। ਤੇਰਾਂ ਸਾਲ ਬਾਅਦ ਸਾਨੂੰ ਦੋ ਬੇਬੀ ਬੁਆਏ ਮਿਲੇ ਨੇ। ਮਹਾਰਾਜ ਦੀ ਬੜੀ ਕਿਰਪਾ ਔਰ ਇਹਨਾਂ ਦਾ ਇਹ ਸਾਡਾ ਮਤਲਬ ਲਗਾ ਲਓ ਵੀ ਇੱਕ ਉਹ ਬਣੇ ਨੇ ਵਿੱਚ ਫਰਿਸ਼ਤਾ ਬਣ ਕੇ Neelam Hospital ਔਰ ਸ਼ਿਖਾ ਗੁਪਤਾ ਮੈਮ ਸਾਡੀ ਲਾਈਫ ਵਿੱਚ ਆਏ ਨੇ। ਅਸੀਂ ਕਦੇ ਵੀ ਇਹਨਾਂ ਦਾ ਕਦੇ ਨਹੀਂ ਭੁੱਲ ਸਕਦੇ ਔਰ ਮੈਨੀ ਮੈਨੀ thanks, ਜਿੰਨਾ ਵੀ ਸਾਰੀ ਲਾਈਫ ਇਹਨਾਂ Neelam Hospital ਤੇ ਸ਼ਿਖਾ ਗੁਪਤਾ ਨੂੰ ਯਾਦ ਰੱਖਾਂਗੇ। So thank
Thank you, Shikha ma'am, and thank you all staff.
ਔਰ ਸਾਰੀ ਟੀਮ ਨੂੰ ਬਹੁਤ ਬਹੁਤ ਧੰਨਵਾਦ, ਲੱਖਾਂ ਕਰੋੜਾਂ ਵਾਰ ਧੰਨਵਾਦ ਸ਼ਿਖਾ ਗੁਪਤਾ ਮੈਮ ਦਾ ਔਰ ਸਾਰੀ ਟੀਮ ਵਾਸਤੇ। Thanks ਔਰ thanks a lot.